ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਪੀ ਕਲੇਰ ਹੈ, ਜਨਮ ਉੱਨੀ ਸੌ ਸਤਾਨਵੇਂ, ਪੰਜ ਫੁੱਟ ਤਿੰਨ ਹਾਈਟ ਹੈ ਜੀ। ਸਟੱਡੀ ਐਮਏ ਕੀਤੀ ਹੈ ਇਹਨਾਂ ਨੇ ਪੰਜਾਬੀ ਦੇ ਵਿੱਚ ਔਰ ਬੀਐਡ ਕੀਤੀ ਹੈ, ਪਲੱਸ ਐਨਟੀਟੀ ਕੀਤੀ ਹੋਈ ਹੈ। ਜੌਬ ਕਰਦੇ ਪਏ ਪ੍ਰਾਈਵੇਟ ਟੀਚਰ। ਪਿਤਾ ਜੀ ਇਹਨਾਂ ਦੇ ਐਕਸਪਾਇਰ ਹੋ ਗਏ ਹੋਏ, ਮਾਤਾ ਜੀ ਪ੍ਰਾਈਵੇਟ ਜੌਬ ਕਰਦੇ ਪਏ। ਇੱਕ ਬ੍ਰਦਰ ਮੈਰਿਡ ਔਰ ਸੈਪਰੇਟ ਰਹਿੰਦਾ ਪਿਆ ਵਾ। ਏਰੀਆ ਇਹਨਾਂ ਦਾ ਪਟਿਆਲਾ ਜੀ। ਲੜਕਾ ਚਾਹੀਦਾ ਜੋ ਸਰਕਾਰੀ ਨੌਕਰੀ ਕਰਦਾ ਹੋਵੇ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਅਹ ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਸਿੰਘ, ਉੱਨੀ ਸੌ ਇਕਾਨਵੇਂ ਦਾ ਜਨਮ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈਗੀ ਹੈ ਔਰ ਅਰੋੜਾ ਕਾਸਟ ਹੈ ਜੀ ਇਹਨਾਂ ਦੀ। ਬੀਐਸਸੀ ਇਕਨੋਮਿਕਸ ਵਿੱਚ ਬੱਚੇ ਨੇ ਕੀਤੀ ਹੋਈ ਹੈ, ਮੈਨੇਜਰ ਪਲੱਸ ਐਮਆਰ ਨੇ, ਠੀਕ ਹੈ ਜੀ। ਪਿਤਾ ਜੀ ਇਹਨਾਂ ਦੇ ਹੈਗੇ ਪ੍ਰਾਈਵੇਟ ਜੌਬ ਕਰਦੇ ਪਏ, ਮਾਤਾ ਜੀ ਹੋਮ ਮੇਕਰ ਹੈ ਜੀ। ਲੜਕੇ ਦੀ ਸਮਾਰਟ ਇਨਕਮ ਹੈਗੀ ਹੈ ਔਰ ਇੱਕ ਸਿਸਟਰ ਹੈ ਜੋ ਮੈਰਿਡ ਹੈ। ਏਰੀਆ ਇਹਨਾਂ ਦਾ ਅੰਮ੍ਰਿਤਸਰ ਹੈ ਜੀ। ਇਹਨਾਂ ਨੂੰ ਕੋਈ ਡਿਮਾਂਡ ਨਹੀਂ, ਸਿੰਪਲ ਮੈਰਿਜ, ਨੋ ਡਿਮਾਂਡ, ਚੁੰਨੀ ਚੜਾਵਾ ਕਰਨਗੇ ਜੀ। ਲੜਕੀ ਵਧੀਆ ਹੋਵੇ, ਪੜ੍ਹੀ ਲਿਖੀ ਹੋਵੇ ਔਰ ਸੋਹਣੀ ਹੋਵੇ ਜੀ। ਸੋ ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲ ਲੜਕੇ ਦਾ, ਨਾਮ ਐਮ ਸ਼ੁਕਲਾ ਜੀ, ਉੱਨੀ ਸੌ ਨੜਿੰਨਵੇਂ ਦਾ ਬਰਥ ਹੈ, ਬ੍ਰਾਹਮਣ ਕਾਸਟ ਹੈਗੀ ਹੈ ਜੀ ਔਰ ਹਾਈਟ ਹੈ ਜੀ ਪੰਜ ਫੁੱਟ ਦਸ ਇੰਚ। ਲੜਕੇ ਨੇ ਐਮਏ ਕੀਤੀ ਹੋਈ ਹੈ ਔਰ ਇਹਨਾਂ ਦਾ ਆਪਣਾ ਹੋਲਸੇਲ ਕਰਿਆਨਾ ਬਿਜ਼ਨਸ ਹੈ ਜੀ, ਠੀਕ ਹੈ ਜੀ। ਪਿਤਾ ਜੀ ਦੀ ਗਿਫਟ ਸ਼ਾਪ ਹੈਗੀ, ਮਾਤਾ ਜੀ ਹਾਊਸ ਵਾਈਫ ਹੈਗੇ ਨੇ, ਚਮਕੌਰ ਸਾਹਿਬ ਦੇ ਰਹਿਣ ਵਾਲੇ ਹੈ ਜੀ। ਔਰ ਲੜਕੀ ਚਾਹੀਦੀ ਵਧੀਆ ਹੋਵੇ ਔਰ ਨੇਚਰ ਵਾਈਜ਼ ਵੀ ਵਧੀਆ ਹੋਵੇ, ਠੀਕ ਹੈ ਜੀ। ਸੋ ਤੁਸੀਂ ਅ, ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ, ਕੇ ਸਿੰਘ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ, ਗੋਤਰ ਨਿੱਜਰ ਹੈ ਜੀ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਦਸ ਹਾਈਟ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਹੈ। ਲੜਕੇ ਦੇ ਕੋਲ ਤਿੰਨ ਕਿੱਲੇ ਜ਼ਮੀਨ ਹੈ ਜੀ। ਵਰਕ ਇਹਨਾਂ ਦਾ ਐਗਰੀਕਲਚਰ ਤੇ ਏਸੀ ਰੈਫਰੀਜਰੇਟਰ ਦਾ ਜੀ, ਠੀਕ ਹੈ ਜੀ। ਵਧੀਆ ਇਨਕਮ ਹੈਗੀ ਹੈ ਜੀ। ਮਾਤਾ ਜੀ, ਪਿਤਾ ਜੀ ਪਰਿਵਾਰ ਦੇ ਵਿੱਚ, ਇੱਕ ਭਰਾ ਇਟਲੀ ਦੇ ਵਿੱਚ ਹੈਗਾ ਵਾ। ਜਲੰਧਰ ਇਹਨਾਂ ਦਾ ਏਰੀਆ, ਠੀਕ ਹੈ ਜੀ। ਔਰ ਅ, ਲੜਕੀ ਚਾਹੀਦੀ ਹੈ ਵਧੀਆ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ, ਚੁੰਨੀ ਚੜਾਵਾ, ਠੀਕ ਹੈ ਜੀ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਟੀ ਕੌਰ ਹੈ ਜੀ, ਉਮਰ ਤੀਹ ਸਾਲ, ਉੱਨੀ ਸੌ ਚੁਰਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਪੰਜ ਹਾਈਟ ਹੈ, ਸਟੱਡੀ ਬੀਸੀਏ ਕੀਤੀ ਹੋਈ ਹੈ, diploma in electrical engineering, divorce ਹੋਇਆ ਪਿਆ ਜੀ। ਅੱਠ ਸਾਲ ਦੀ ਬੇਟੀ ਹੈ ਜੀ ਇਹਨਾਂ ਦੇ ਕੋਲ। ਯਮੁਨਾ ਨਗਰ ਦੇ ਰਹਿਣ ਵਾਲੇ ਨੇ, ਹਰਿਆਣੇ ਦੇ, ਅ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ। ਔਰ ਪਿਤਾ ਜੀ ਸਰਕਾਰੀ ਨੌਕਰੀ ਤੋਂ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਮੈਰਿਡ ਹੈ, ਕੈਨੇਡਾ ਦੇ ਵਿੱਚ ਸੈਟਲਡ ਹੈ, ਠੀਕ ਹੈ ਜੀ, ਫੈਮਿਲੀ ਦੇ ਨਾਲ। ਪ੍ਰੈਫਰੈਂਸ ਲੜਕਾ ਵਧੀਆ ਹੋਵੇ ਜੋ ਬੇਟੀ, ਛੋਟੀ ਬੱਚੀ ਨੂੰ ਦਿਲੋਂ ਅਸੈਪਟ ਕਰ ਸਕੇ, ਠੀਕ ਹੈ ਜੀ।
ਔਰ ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਇਹ ਪੰਜਾਬ, ਹਰਿਆਣਾ, ਅੰਬਾਲਾ ਦੇ ਲਾਗੇ ਜਾ ਕੇ ਮੈਰਿਜ ਕਰਨਗੇ ਜੀ। ਰਿਸ਼ਤਾ ਹੈ ਜੀ ਯੂਕੇ ਰਿਟਰਨ ਲੜਕੇ ਦਾ, ਨਾਮ ਸ਼ਰਮਾ, ਬ੍ਰਾਹਮਣ ਕਾਸਟ, ਦੋ ਹਜ਼ਾਰ ਇੱਕ ਦਾ ਜਨਮ ਹੈ ਜੀ, ਪੰਜ ਫੁੱਟ ਦਸ ਹਾਈਟ ਹੈ, ਪਲੱਸ ਟੂ ਕੀਤੀ ਹੋਈ ਹੈ, ਯੂਕੇ ਤੋਂ ਵਾਪਿਸ ਆਏ ਨੇ। ਵਰਕ ਹੈ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ। ਪਿਤਾ ਜੀ, ਮਾਤਾ ਜੀ ਪਰਿਵਾਰ ਦੇ ਵਿੱਚ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਆਸਟ੍ਰੇਲੀਆ ਦੇ ਵਿੱਚ ਨੇ। ਇਹਨਾਂ ਦਾ ਏਰੀਆ ਜੀ ਤਰਨ ਤਾਰਨ। ਲੜਕੀ ਚਾਹੀਦੀ ਹੈ ਜਿਹਨੇ ਆਈਲੈਟਸ ਕੀਤੀ ਹੋਵੇ ਜਾਂ ਫਿਰ ਪੀਟੀਈ ਸਕੋਰ ਹੋਣ ਜਿਹਦੇ, ਠੀਕ ਹੈ ਜੀ, ਵਧੀਆ। ਸੇ ਨੋ ਕਾਸਟ ਇਸ਼ੂ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਰਿਸ਼ਤਾ ਹੈ ਜੀ ਅਰੋੜਾ ਸਿੱਖ ਲੜਕੇ ਦਾ ਜੋ ਕੈਨੇਡਾ ਦੇ ਵਿੱਚ ਰਹਿ ਰਹੇ ਔਰ ਉਹਨਾਂ ਦਾ ਪ੍ਰੋਸੈਸਿੰਗ ਦੇ ਵਿੱਚ ਹੈਗੀ ਹੈ ਪੀਆਰ, ਠੀਕ ਹੈ ਜੀ। ਨਾਮ ਐਨ ਸਿੰਘ ਹੈ ਜੀ, ਉੱਨੀ ਸੌ ਪਚਾਨਵੇਂ ਦਾ ਜਨਮ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਜੀ ਬੱਚਾ, ਪੰਜ ਫੁੱਟ ਸੱਤ ਹਾਈਟ ਹੈ ਜੀ ਔਰ ਕੈਨੇਡਾ ਦੇ ਵਿੱਚ ਰਹਿੰਦੇ ਪਏ, ਪੀਆਰ ਪ੍ਰੋਸੈਸਿੰਗ ਦੇ ਵਿੱਚ ਹੈਗੀ ਹੈ। ਦੋ ਸਿਸਟਰਸ ਨੇ, ਬੋਥ ਆਰ ਮੈਰਿਡ, ਇੱਕ ਪੰਜਾਬ, ਇੱਕ ਆਸਟ੍ਰੇਲੀਆ ਦੇ ਵਿੱਚ। ਪਿਤਾ ਜੀ ਦਾ ਬਿਜ਼ਨਸ ਹੈਗਾ, ਮਾਤਾ ਜੀ ਹੋਮ ਮੇਕਰ ਹੈਗੇ ਨੇ। ਏਰੀਆ ਇਹਨਾਂ ਦਾ ਲੁਧਿਆਣੇ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਜਿਹਨੇ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਵਧੀਆ ਡਿਗਰੀ ਹੋਲਡਰ ਹੋਵੇ ਔਰ ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਜਿਹਦੀ ਹਾਈਟ ਮਿਨੀਮਮ ਪੰਜ ਫੁੱਟ ਚਾਰ ਇੰਚ ਦੇ ਲਾਗੇ ਚਾਗੇ ਹੋਵੇ ਜਾਂ ਇਸ ਤੋਂ ਉੱਪਰ ਹੋਵੇ, ਠੀਕ ਹੈ ਜੀ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਚੌਂਤੀ ਸਾਲ ਦੀ ਉਮਰ, ਪਲੱਸ ਟੂ ਪਾਸ, ਪੰਜ ਫੁੱਟ ਪੰਜ ਹਾਈਟ ਹੈ ਜੀ, ਡਿਵੋਰਸ ਹੋਇਆ ਪਿਆ। ਲੜਕੀ ਦੇ ਕੋਲ ਇੱਕ ਬੇਟੀ ਹੈ ਜੀ ਬਾਰਾਂ ਸਾਲ ਦੀ। ਲੜਕਾ ਚਾਹੀਦਾ ਜੋ ਜੱਟ ਸਿੱਖ ਹੋਵੇ, ਪੀਆਰ ਹੋਵੇ, ਠੀਕ ਹੈ ਜੀ। ਭਾਵੇਂ ਡਿਵੋਰਸ ਹੋਵੇ, ਅਨਮੈਰਿਡ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ ਮਨੀਲਾ ਰਿਟਰਨ, ਲੜਕਾ ਮਨੀਲਾ ਤੋਂ ਵਾਪਿਸ ਆਇਆ ਜੀ। ਨਾਮ ਸਿੰਘ, ਘੁਮਿਆਰ ਪ੍ਰਜਾਪਤ ਇਹਨਾਂ ਦੀ ਕਾਸਟ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਟੈਂਥ ਪਾਸ ਨੇ। ਇਹਨਾਂ ਦਾ ਵਰਕ ਹੈ ਜੀ ਡੀਜੇ ਭੰਗੜਾ ਟੀਮ ਹੈ ਜੀ ਔਰ ਨਕੋਦਰ ਦੇ ਰਹਿਣ ਵਾਲੇ, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਹੈ, ਇੱਕ ਬ੍ਰਦਰ ਮਨੀਲਾ 'ਚ ਹੈਗਾ ਵਾ, ਦੋ ਭੈਣਾਂ ਮੈਰਿਡ ਨੇ, ਠੀਕ ਹੈ। ਪ੍ਰੈਫਰੈਂਸ ਹੈ ਜੀ ਲੜਕੀ ਵਧੀਆ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਕਿਉਂਕਿ ਇਹਨਾਂ ਨੇ ਮੈਰਿਜ ਤੋਂ ਬਾਅਦ ਬਾਹਰ ਦਾ ਵੀਜ਼ਾ ਲਗਾਉਣਾ, ਫਿਰ ਬਾਹਰ ਜਾਣਾ ਜੀ ਔਰ ਵਾਈਫ ਨੂੰ ਵੀ ਨਾਲ ਲੈ ਕੇ ਜਾਣਾ। ਸੋ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਐਮ ਹੈ ਜੀ, ਕਾਸਟ ਸੁਨਿਆਰੇ ਨੇ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਚਾਰ ਹਾਈਟ ਹੈ ਜੀ, ਫਿਫਥ ਪਾਸ ਹੈ ਬੱਚਾ, ਪ੍ਰੋਫੈਸ਼ਨਲ ਹੈ ਜੀ ਇਹਨਾਂ ਦਾ ਪੇਂਟਰ ਨੇ ਔਰ ਮਤਲਬ ਕਿ ਮੰਮੀ ਪਾਪਾ ਇਹਨਾਂ ਦੇ ਨਹੀਂ ਹੈਗੇ। ਇੱਕ ਸਿਸਟਰ ਹੈ ਜੋ ਮੈਰਿਡ ਹੈ, ਜਲੰਧਰ ਏਰੀਏ ਗੁਰੂ ਨਾਨਕਪੁਰੇ ਦੇ ਹੈਗੇ ਜੀ। ਲੜਕੀ ਚਾਹੀਦੀ ਹੈ ਜੋ ਗਰੀਬ ਘਰ ਤੋਂ ਹੋਵੇ, ਘਰੇਲੂ ਕੁੜੀ ਚਾਹੀਦੀ ਹੈ ਜੀ, ਚੁੰਨੀ ਚੜਾਵਾ, ਨੋ ਡਿਮਾਂਡ, ਭਾਵੇਂ ਲੜਕੀ ਘੱਟ ਪੜ੍ਹੀ ਲਿਖੀ ਹੋਵੇ, ਹੈ ਨਾ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਵਾਹਿਗੁਰੂ ਜੀ ਇਹਨਾਂ ਦੇ ਨਾਲ। ਲੜਕੀ ਦਾ ਰਿਸ਼ਤਾ ਹੈ ਜੀ, ਨਾਮ ਹਾਈਡ ਰੱਖਿਆ ਗਿਆ, ਉੱਨੀ ਸੌ ਬਾਨਵੇਂ ਦਾ ਜਨਮ ਹੈ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਇਹਨਾਂ ਦੀ B A, P G D C A plus diploma in computer application, M S C I T ਔਰ ਟਿਊਸ਼ਨ ਕਰਾਉਂਦੇ ਜੀ ਬੱਚਿਆਂ ਨੂੰ ਔਰ ਬੁਟੀਕ ਦਾ ਵੀ ਇਹਨਾਂ ਨੂੰ ਕੰਮ ਆਉਂਦਾ ਵਾ। ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ, ਜਿਨ੍ਹਾਂ ਨੇ ਪੰਜਾਬ ਵਿੱਚ ਹੀ ਮੈਰਿਜ ਕਰਨੀ ਹੈ। ਸੋ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਲੜਕੇ ਦਾ ਰਿਸ਼ਤਾ ਜੀ ਵੈਲ ਸੈਟਲਡ ਹੈ ਜੀ, ਨਾਮ ਐਨ ਕੋਚਰ, ਖੱਤਰੀ ਕਾਸਟ ਹੈ ਜੀ, ਜਨਮ ਉੱਨੀ ਸੌ ਚੁਰਾਸੀ, ਲੁਧਿਆਣੇ ਦੇ ਰਹਿਣ ਵਾਲੇ ਹੈ ਜੀ, ਪੰਜ ਫੁੱਟ ਅੱਠ ਇਹਨਾਂ ਦੀ ਹਾਈਟ ਹੈ, ਵੈਜੀਟੇਰੀਅਨ ਹੈ ਜੀ, ਵੈਸ਼ਨੋ ਹੈ ਬੱਚਾ। ਸਟੱਡੀ ਇਹਨਾਂ ਦੀ ਬੀਕਾਮ ਪਲੱਸ ਐਲਐਲਬੀ ਕੀਤੀ ਹੋਈ ਇਹਨਾਂ ਨੇ ਔਰ ਐਡਵੋਕੇਟ ਨੇ ਔਰ ਮੈਰਿਟਲ ਸਟੇਟਸ ਅਨਮੈਰਿਡ ਨੇ ਔਰ ਮਦਰ ਫਾਦਰ ਨੇ ਪਰਿਵਾਰ ਦੇ ਵਿੱਚ, ਇੱਕ ਬ੍ਰਦਰ, ਇੱਕ ਸਿਸਟਰ, ਦੋਨੋਂ ਮੈਰਿਡ ਨੇ। ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਸੋਹਣੀ ਘਰੇਲੂ ਕੁੜੀ, ਠੀਕ ਹੈ ਜੀ, ਹੋਰ ਕੋਈ ਡਿਮਾਂਡ ਨਹੀਂ, ਚੁੰਨੀ ਚੜਾਵਾ। ਸੋ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਲੜਕਾ ਦੁਬਈ ਦੇ ਵਿੱਚ ਹੈਗਾ ਜੀ ਔਰ ਨਾਮ ਕੇ ਸਿੰਘ ਰਾਜਪੂਤ ਮਹਿਰਾ ਕਾਸਟ, ਉੱਨੀ ਸੌ ਚੁਰਾਨਵੇਂ ਦਾ ਜਨਮ, plus two pass, diploma diploma in hardware engineering ਦੇ ਵਿੱਚ ਕੀਤਾ ਹੋਇਆ, ਕਰੰਟਲੀ ਜੌਬ ਕਰਦੇ ਪਏ U A U A E ਵਿੱਚ as kitchen technician cum engineering at multinational company, ਠੀਕ ਹੈ ਜੀ। ਸਮਾਰਟ ਪੈਕੇਜ ਹੈਗਾ ਜੀ। ਸ਼ਾਰਟ ਟਾਈਮ ਡਿਵੋਰਸ ਹੋਇਆ, ਦੋ ਮੰਥ ਰਹੀ ਸੀ ਲੜਕੀ ਬਸ ਇਹਨਾਂ ਦੇ ਨਾਲ, ਸੋ ਸ਼ਾਰਟ ਟਾਈਮ ਡਿਵੋਰਸ ਹੋਇਆ। ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਇੱਕ ਦੁਬਈ ਦੇ ਵਿੱਚ, ਇੱਕ ਅੰਮ੍ਰਿਤਸਰ ਦੇ ਵਿੱਚ। ਏਰੀਆ ਇਹਨਾਂ ਦਾ ਅੰਮ੍ਰਿਤਸਰ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਵੀ ਹੈਗੀ ਹੈ ਔਰ ਲੜਕੀ ਚਾਹੀਦੀ ਹੈ ਜੀ ਐਜੂਕੇਟਿਡ ਹੋਵੇ, ਸੋਹਣੀ ਹੋਵੇ ਔਰ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗੀ, ਪਰਿਵਾਰ ਨੂੰ ਸੰਭਾਲਣ ਵਾਲੀ ਹੋਵੇ, ਠੀਕ ਹੈ ਜੀ। ਲੜਕੀ ਨੇ ਨਾਲ ਹੀ ਲੈ ਕੇ ਜਾਣਾ ਦੁਬਈ। ਸੋ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੇ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਲੜਕੇ ਦਾ ਨਾਮ ਏ ਸਿੰਘ ਰਮਦਾਸੀਆ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ। ਲੜਕਾ ਸੋਹਣਾ ਸੁਨੱਖਾ ਜੀ, ਲੰਬਾ ਉੱਚਾ ਹੈਗਾ ਵਾ ਔਰ ਰੰਗ ਗੋਰਾ, ਬੀਟੈਕ ਕੀਤੀ ਹੋਈ ਹੈ ਸਿਵਲ ਵਿੱਚ, job working as a P O in S B I ਔਰ ਫਾਦਰ ਹੈ ਸਰਕਾਰੀ ਨੌਕਰੀ ਕਰਦੇ ਨੇ ਔਰ ਮਦਰ ਜੀ ਹੋਮ ਮੇਕਰ ਨੇ, ਇੱਕ ਸਿਸਟਰ ਜੋ ਸਟੱਡੀ ਕਰਦੇ ਪਏ ਨੇ। ਏਰੀਆ ਇਹਨਾਂ ਦਾ ਚੰਡੀਗੜ੍ਹ ਹੈ ਜੀ, ਸਾਰੇ ਚੰਡੀਗੜ੍ਹ ਹੀ ਰਹਿੰਦੇ ਨੇ। ਪ੍ਰੈਫਰੈਂਸ ਕਰਦੇ ਜੀ ਲੜਕੀ ਸੋਹਣੀ ਸੁਨੱਖੀ ਹੋਵੇ, ਲੰਬੀ ਉੱਚੀ ਹੋਵੇ, ਅਗਰ ਜੌਬ ਕਰਦੀ ਹੋਵੇ ਤਾਂ ਵੈਲ ਐਂਡ ਗੁੱਡ ਹੈ ਜੀ। ਸੋ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।